ਸਤਿ ਸ਼੍ਰੀ ਅਕਾਲ ਜੀ, ਪੰਜਾਬ ਨਿਊਜ਼ ਬੁਲਟਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ। ਚੰਡੀਗੜ੍ਹ ਪਹੁੰਚੇ ਮੁੱਖ ਮੰਤਰੀ ਭਗਵੰਤ ਮਾਨ, 10ਵੀਂ ਤੇ 12ਵੀਂ ਜਮਾਤ ਦੇ ਟੋਪਰਸ ਦਾ ਕੀਤਾ ਸਨਮਾਨ, ਵਿਦਿਆਰਥੀਆਂ ਨੂੰ ਸ਼ੀਲਡ ਅਤੇ ਚੈੱਕ ਦੇ ਕੇ ਕੀਤਾ ਸਨਮਾਨਿਤ। ਚਰਨਜੀਤ ਚੰਨੀ ਸਮੇਤ 17 ਐਮਪੀਆਂ ਨੂੰ ਮਿਲੇਗਾ ਸੰਸਦ ਰਤਨ ਅਵਾਰਡ, 4 ਸੰਸਦ ਮੈਂਬਰਾਂ ਨੂੰ ਉਹਨਾਂ ਦੇ ਸ਼ਾਨਦਾਰ ਕੰਮ ਦੇ ਲਈ ਕੀਤਾ ਜਾਵੇਗਾ ਸਨਮਾਨਿਤ। ਜੇਐਮਆਈ ਤੇ ਜੇਐਨਯੂ ਤੋਂ ਬਾਅਦ ਹੁਣ ਚੰਡੀਗੜ੍ਹ ਯੂਨੀਵਰਸਿਟੀ ਨੇ ਲਿਆ ਵੱਡਾ ਫੈਸਲਾ ਤੇ ਅਕਾਦਮਿਕ ਸਮਝੌਤਿਆਂ ਨੂੰ ਕੀਤਾ ਰੱਦ। ਆਪਰੇਸ਼ਨ ਸਿੰਦੂਰ ਦੀ ਇੱਕ ਹੋਰ ਵੀਡੀਓ ਆਈ ਸਾਹਮਣੇ, ਹਮਲੇ ਦੇ ਵਿੱਚ ਫੌਜ ਦੇ ਟਿਕਾਣੇ ਹੋਏ ਤਬਾਹ, ਡਰਦੇ ਮਾਰਦੇ ਪੋਸਟ ਛੱਡ ਕੇ ਭੱਜੇ ਪਾਕਿਸਤਾਨੀ ਫੌਜੀ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਚੰਡੀਗੜ੍ਹ ਵਿਖੇ ਆਪਣੀ ਰਿਹਾਇਸ਼ ਉੱਤੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਐਲਾਨੇ ਗਏ 10ਵੀਂ ਅਤੇ 12ਵੀਂ ਜਮਾਤ ਦੇ ਵਿੱਚੋਂ ਟੌਪਰ ਆਏ ਵਿਦਿਆਰਥੀਆਂ ਦਾ ਸਨਮਾਨ ਕੀਤਾ ਗਿਆ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ 10ਵੀਂ ਅਤੇ 12ਵੀਂ ਜਮਾਤ ਦੇ ਵਿੱਚੋਂ ਟੌਪਰ ਆਏ ਵਿਦਿਆਰਥੀਆਂ ਨੂੰ ਸ਼ੀਲਡ ਅਤੇ ਚੈੱਕ ਦੇ ਕੇ ਸਨਮਾਨਿਤ ਕੀਤਾ।
ਆਪਣੇ ਸੰਬੋਧਨ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਬੱਚਿਆਂ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ 4024 ਸਕੂਲਾਂ ਦਾ ਨਤੀਜਾ 100% ਆਇਆ ਹੈ। ਪਿੰਡਾਂ ਦੇ ਛੋਟੇ-ਛੋਟੇ ਕਸਬਿਆਂ ਦੀਆਂ ਬੱਚਿਆਂ ਨੇ ਕਮਾਲ ਕਰਕੇ ਵਿਖਾਈ ਹੈ। ਸਾਡੇ ਵਿਦਿਆਰਥੀਆਂ ਵਿੱਚ ਟੈਲੈਂਟ ਦੀ ਕੋਈ ਕਮੀ ਨਹੀਂ ਹੈ। ਉਹਨਾਂ ਕਿਹਾ ਕਿ ਕਾਮਯਾਬੀ ਦੇ ਅਜੇ ਬਹੁਤ ਮੌਕੇ ਆਉਣਗੇ, ਪਰ ਬੱਚਿਆਂ ਨੇ ਕਦੇ ਘਬਰਾਉਣਾ ਨਹੀਂ ਹੈ। ਉਹਨਾਂ ਕਿਹਾ ਕਿ 12ਵੀਂ ਜਮਾਤ ਦੇ 26 ਵਿਦਿਆਰਥੀ ਖੇਡਾਂ ਵਿੱਚ ਅੱਗੇ ਰਹੇ ਨੇ। ਅੰਮ੍ਰਿਤਸਰ ਦੇ 98.54% ਵਿਦਿਆਰਥੀ ਪਾਸ ਹੋਏ ਨੇ। ਵਿਦਿਆਰਥੀਆਂ ਨਾਲ ਮੁਲਾਕਾਤ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਪੰਜਾਬ ਸਰਕਾਰ ਵਿਦਿਆਰਥੀਆਂ ਦੀ ਹਰ ਸਹਾਇਤਾ ਲਈ ਤਿਆਰ ਹੈ।
ਮੈਂ ਵਧਾਈ ਦੇਣੀ ਚਾਹੁੰਦਾ ਉਹਨਾਂ ਬੱਚਿਆਂ ਨੂੰ ਜਿਹੜੇ ਫਸਟ, ਸੈਕੰਡ, ਥਰਡ ਆਏ ਨੇ। ਤੇ ਉਹ ਉਦੋਂ ਮੈਂ ਬਤੌਰ ਭਗਵੰਤ ਮਾਨ ਦੇ ਤੌਰ ਤੇ ਕਰਦਾ ਸੀ ਫੋਨ, ਕਿ ਉਹਨਾਂ ਨੂੰ ਵੀ ਚਾਅ ਚੜ੍ਹ ਜਾਂਦਾ ਸੀ ਵੀ ਕਈਆਂ ਨੂੰ ਤਾਂ ਯਕੀਨ ਨਹੀਂ ਆਉਂਦਾ ਸੀ ਵੀ ਜਿਹੜੇ ਸੀਡੀਆਂ ਕੈਸਟਾਂ ਵਾਲੇ ਭਗਵੰਤ ਮਾਨ, ਜੁਗਨੂ ਵਾਲੇ ਭਗਵੰਤ ਮਾਨ। ਤੇ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ 2022 ਦੇ ਵਿੱਚ ਇੱਕ ਇਸ ਤਰ੍ਹਾਂ ਦੀ ਜ਼ਿੰਮੇਵਾਰੀ ਦਿੱਤੀ ਹੈ ਜਿਹਦੇ 'ਚ ਹੁਣ ਮੈਂ ਸਮਝ ਲਓ ਸਿੱਧਾ ਇਨਵੋਲਵ ਹਾਂ ਤੇ ਹਰ ਰਿਜ਼ਲਟ ਜਿਹੜਾ, ਚਾਹੇ ਉਹ ਐਜੂਕੇਸ਼ਨ ਦਾ, ਚਾਹੇ ਉਹ ਹੈਲਥ ਦੇ ਵਿੱਚ ਰਿਜ਼ਲਟ ਜਿਹੜੇ ਨੇ, ਚਾਹੇ ਉਹ ਰੋਜ਼ਗਾਰ ਦੇ ਪਰਸੈਂਟੇਜ ਹੈ, ਚਾਹੇ ਉਹ ਇੰਡਸਟਰੀ ਕਿੰਨੀ ਆਈ, ਕਿੰਨੇ ਪੈਸੇ ਪੰਜਾਬ 'ਚ ਇਨਵੈਸਟ ਹੋਏ, ਚਾਹੇ ਉਹ ਸੜਕਾਂ ਦੀ ਗੱਲ ਕਰ ਲਓ, ਚਾਹੇ ਮੁਹੱਲਾ ਕਲੀਨਿਕਾਂ ਦੀ ਗੱਲ ਕਰ ਲਓ, ਭਾਵੇਂ ਟੋਲ ਪਲਾਜ਼ੇ ਬੰਦ ਕਰਨੇ, ਭਾਵੇਂ ਸੜਕਾਂ ਬਣਾਉਣੀਆਂ ਨੇ, ਲਾਇਬ੍ਰੇਰੀਆਂ ਖੋਲ੍ਹਣੀਆਂ ਪਿੰਡਾਂ 'ਚ, ਹਰ ਸਕੋਰ ਜਿਹੜਾ, ਹਰ ਰਿਜ਼ਲਟ ਜਿਹੜਾ ਮੇਰੇ ਲਈ ਅਹਿਮੀਅਤ ਰੱਖਦਾ। ਸੋ ਜਦੋਂ ਮੈਂ ਅਖਬਾਰ 'ਚ ਪੜ੍ਹਿਆ, ਮੈਂ ਉਦੋਂ ਹੀ ਫੈਸਲਾ ਕਰ ਲਿਆ ਸੀ ਕਿ 2 ਦਿਨਾਂ ਬਾਅਦ ਹੁਣ 10ਵੀਂ ਦਾ ਵੀ ਆਉਣਾ ਤੇ ਆਪਾਂ ਇਕੱਠੇ ਹੀ ਬੁਲਾ ਕੇ ਚਾਹ ਪਾਣੀ ਪਿਆਉਂਦੇ ਹਾਂ ਘਰੇ। ਮੈਨੂੰ ਲੱਗਦਾ ਕਿ ਸ਼ਾਇਦ ਤੁਹਾਡੇ ਚੋਂ ਪਹਿਲੀ ਵਾਰ ਇੱਥੇ ਆਏ ਹੋਵੋਗੇ ਤੁਸੀਂ ਸਾਰੇ, ਪਹਿਲਾਂ ਤਾਂ ਕਦੇ ਕਿਸੇ ਨੇ ਬੁਲਾਇਆ ਨਹੀਂ। ਮਤਲਬ ਜੇ ਤੁਹਾਡੇ ਪਿੰਡ ਵੀ ਆ ਜਾਂਦੇ ਤਾਂ ਵੀ ਤੁਹਾਨੂੰ ਨੇੜੇ ਨਹੀਂ ਲੱਗਣ ਦਿੰਦੇ ਸੀ, ਤੇ ਤੁਸੀਂ ਸਾਡੇ ਘਰੇ ਆਏ ਹੋ। ਸੋ ਇਸ ਕਰਕੇ ਪਹਿਲਾਂ ਲੋਕਾਂ ਨਾਲੋਂ ਦੂਰੀਆਂ ਹੀ ਰੱਖੀਆਂ ਜਾਂਦੀਆਂ ਸੀ।
ਉੱਥੇ ਹੀ ਪਹਿਲੇ ਸਥਾਨ ਤੇ ਆਏ ਵਿਦਿਆਰਥੀਆਂ ਨੂੰ ਵਧਾਈ ਦਿੰਦੇ ਹੋਏ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਪਹਿਲੇ ਸਥਾਨ ਤੇ ਆਉਣ ਵਾਲੇ ਵਿਦਿਆਰਥੀਆਂ ਨੇ ਕਦੇ ਹੰਕਾਰ ਨਹੀਂ ਕਰਨਾ, ਕਿਉਂਕਿ ਇੱਥੇ ਪਹੁੰਚਾਉਣ ਲਈ ਵੀ ਦੂਸਰੇ ਅਤੇ ਤੀਸਰੇ ਨੰਬਰ ਤੇ ਰਹਿਣ ਵਾਲੇ ਵਿਦਿਆਰਥੀਆਂ ਦਾ ਹੱਥ ਹੁੰਦਾ ਹੈ। ਜੇਕਰ ਉਹ ਨਾ ਹੁੰਦੇ ਤਾਂ ਕੰਪੀਟੀਸ਼ਨ ਹੀ ਨਹੀਂ ਹੋਣਾ ਸੀ। ਇਸੇ ਕਰਕੇ ਹਮੇਸ਼ਾ ਕੰਪੀਟੀਸ਼ਨ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਹੈ।
ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਮੌਜੂਦਾ ਐਮਪੀ ਚਰਨਜੀਤ ਸਿੰਘ ਚੰਨੀ ਨੂੰ ਸੰਸਦ ਰਤਨ ਅਵਾਰਡ ਮਿਲੇਗਾ। ਇੱਥੇ ਦੱਸਣਯੋਗ ਹੈ ਕਿ ਸੰਸਦ ਦੇ ਵਿੱਚ ਮਹੱਤਵਪੂਰਨ ਯੋਗਦਾਨ ਪਾਉਣ ਵਾਲੇ 17 ਐਮਪੀ ਅਤੇ 2 ਸੰਸਦੀ ਸਥਾਈ ਕਮੇਟੀਆਂ ਨੂੰ ਸੰਸਦ ਰਤਨ ਪੁਰਸਕਾਰ 2025 ਦੇ ਲਈ ਚੁਣਿਆ ਗਿਆ ਤੇ ਇਹ ਪੁਰਸਕਾਰ ਸੰਸਦ ਦੇ ਵਿੱਚ ਸਰਗਰਮ ਭਾਗੀਦਾਰੀ, ਬਹਿਸਾਂ ਦੇ ਵਿੱਚ ਭਾਗੀਦਾਰੀ, ਸਵਾਲ ਪੁੱਛਣ ਅਤੇ ਵਿਧਾਨਕ ਕੰਮ ਦੇ ਵਿੱਚ ਯੋਗਦਾਨ ਦੇ ਆਧਾਰ ਉੱਤੇ ਦਿੱਤੇ ਜਾਂਦੇ ਨੇ।
ਇਹ ਪੁਰਸਕਾਰ ਪ੍ਰਾਈਮ ਪੁਆਇੰਟ ਫਾਊਂਡੇਸ਼ਨ ਦੁਆਰਾ ਸ਼ੁਰੂ ਕੀਤਾ ਗਿਆ ਹੈ। ਇਸ ਸਾਲ ਦੇ ਜੇਤੂਆਂ ਦੀ ਚੋਣ ਹੰਸਰਾਜ ਅਹਿਰ, ਚੇਅਰਮੈਨ ਰਾਸ਼ਟਰੀ ਪਿਛੜੇ ਵਰਗ ਕਮਿਸ਼ਨ ਦੀ ਅਗਵਾਈ ਵਾਲੀ ਜਿਊਰੀ ਕਮੇਟੀ ਦੁਆਰਾ ਕੀਤੀ ਗਈ ਸੀ। ਉਨ੍ਹਾਂ ਕਿਹਾ ਕਿ ਇਹ ਪੁਰਸਕਾਰ ਉਹਨਾਂ ਸੰਸਦ ਮੈਂਬਰਾਂ ਨੂੰ ਦਿੱਤੇ ਜਾਂਦੇ ਨੇ ਜਿਨ੍ਹਾਂ ਨੇ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਲਈ ਸੰਸਦ ਦੇ ਵਿੱਚ ਸ਼ਾਨਦਾਰ ਯੋਗਦਾਨ ਪਾਇਆ ਹੈ। ਚਾਰ ਸੰਸਦ ਮੈਂਬਰਾਂ ਨੂੰ ਸੰਸਦੀ ਲੋਕਤੰਤਰ ਵਿੱਚ ਉਹਨਾਂ ਦੇ ਸ਼ਾਨਦਾਰ ਅਤੇ ਨਿਰੰਤਰ ਯੋਗਦਾਨ ਲਈ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾਏਗਾ। ਪ੍ਰਾਈਮ ਪੁਆਇੰਟ ਫਾਊਂਡੇਸ਼ਨ ਦੇ ਅਨੁਸਾਰ ਇਹ ਚਾਰੇ ਸੰਸਦ ਮੈਂਬਰ 16ਵੀਂ ਅਤੇ 17ਵੀਂ ਲੋਕ ਸਭਾ ਵਿੱਚ ਸੰਸਦ ਵਿੱਚ ਸਭ ਤੋਂ ਵਧੀਆ ਪ੍ਰਦਰਸ਼ਨ ਕਰਨ ਵਾਲਿਆਂ ਵਿੱਚੋਂ ਇੱਕ ਰਹੇ ਨੇ ਅਤੇ ਆਪਣੇ ਮੌਜੂਦਾ ਕਾਰਜਕਾਲ ਵਿੱਚ ਵੀ ਲਗਾਤਾਰ ਸਰਗਰਮ ਨੇ। ਬਾਕੀ 13 ਸੰਸਦ ਮੈਂਬਰਾਂ ਨੂੰ ਵੀ ਉਹਨਾਂ ਦੇ ਖਾਸ ਸੰਸਦੀ ਕਾਰਜਾਂ ਲਈ ਚੁਣਿਆ ਗਿਆ ਹੈ। ਇਹਨਾਂ ਵਿੱਚ ਕਈ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਸ਼ਾਮਲ ਨੇ। ਇਹਨਾਂ ਸੰਸਦ ਮੈਂਬਰਾਂ ਨੇ ਸੰਸਦ ਵਿੱਚ ਸਵਾਲ ਪੁੱਛ ਕੇ, ਵਿਚਾਰ ਵਟਾਂਦਰੇ ਵਿੱਚ ਹਿੱਸਾ ਲੈ ਕੇ ਅਤੇ ਬਿੱਲਾਂ ਤੇ ਸੁਝਾਅ ਦੇ ਕੇ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਦੱਸ ਦਈਏ ਕਿ ਇਸ ਸਾਲ ਦੋ ਸੰਸਦੀ ਸਥਾਈ ਕਮੇਟੀਆਂ ਨੂੰ ਵੀ ਸੰਸਦ ਰਤਨ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਜਾਏਗਾ। ਵਿੱਤ ਬਾਰੇ ਸਥਾਈ ਕਮੇਟੀ, ਇਸ ਕਮੇਟੀ ਨੇ ਸੰਸਦ ਨੂੰ ਵਿੱਤੀ ਨੀਤੀਆਂ ਬਾਰੇ ਕਈ ਪ੍ਰਭਾਵਸ਼ਾਲੀ ਅਤੇ ਸੂਝਵਾਨ ਰਿਪੋਰਟਾਂ ਪੇਸ਼ ਕੀਤੀਆਂ ਨੇ। ਸੋ ਖੇਤੀਬਾੜੀ ਬਾਰੇ ਸਥਾਈ ਕਮੇਟੀ, ਇਸ ਕਮੇਟੀ ਨੇ ਕਿਸਾਨਾਂ ਦੀਆਂ ਸਮੱਸਿਆਵਾਂ ਅਤੇ ਖੇਤੀਬਾੜੀ ਸੁਧਾਰਾਂ ਬਾਰੇ ਠੋਸ ਸੁਝਾਅ ਸੰਸਦ ਵਿੱਚ ਰੱਖੇ ਨੇ। ਸੋ ਜ਼ਿਕਰ ਖਾਸ ਹੈ ਕਿ ਸੰਸਦ ਰਤਨ ਪੁਰਸਕਾਰ 2010 ਵਿੱਚ ਸ਼ੁਰੂ ਕੀਤੇ ਗਏ ਸਨ ਅਤੇ ਇਹ ਪੁਰਸਕਾਰ ਉਹਨਾਂ ਸੰਸਦ ਮੈਂਬਰਾਂ ਨੂੰ ਦਿੱਤੇ ਜਾਂਦੇ ਨੇ ਜੋ ਪਾਰਦਰਸ਼ਤਾ, ਜਵਾਬਦੇਹੀ ਅਤੇ ਲੋਕਤੰਤਰੀ ਕਦਰਾਂ ਕੀਮਤਾਂ ਨੂੰ ਮਜ਼ਬੂਤ ਕਰਨ ਦੇ ਲਈ ਸੰਸਦ ਵਿੱਚ ਸਰਗਰਮ ਰਹਿੰਦੇ ਨੇ। ਇਸ ਦਾ ਉਦੇਸ਼ ਸੰਸਦ ਮੈਂਬਰਾਂ ਨੂੰ ਉਤਸ਼ਾਹਿਤ ਕਰਨਾ ਹੈ ਅਤੇ ਜਨਤਾ ਵਿੱਚ ਸੰਸਦੀ ਕਾਰਵਾਈਆਂ ਨੂੰ ਪ੍ਰਸਿੱਧ ਬਣਾਉਣਾ ਹੁੰਦਾ ਹੈ।
ਪਿਛਲੇ ਦਿਨੀ ਵਿਧਾਨ ਸਭਾ ਹਲਕਾ ਮਜੀਠਾ ਦੇ ਕੁਝ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮੌਤਾਂ ਹੋ ਗਈਆਂ ਸਨ। ਪੀੜਤ ਪਰਿਵਾਰਾਂ ਦੇ ਨਾਲ ਹਮਦਰਦੀ ਜਤਾਉਂਦੇ ਹੋਏ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਦੱਸਿਆ ਕਿ 22 ਵਿਅਕਤੀਆਂ ਦੇ ਪਰਿਵਾਰਾਂ ਨੂੰ ਪਹਿਲਾਂ ਹੀ ਮੁਆਵਜ਼ਾ ਰਾਸ਼ੀ ਦੇ ਦਿੱਤੀ ਗਈ ਸੀ ਤੇ ਹੁਣ ਜੋ ਪਿੰਡਾਂ ਭਗਵਾ ਦੇ 4 ਵਿਅਕਤੀਆਂ ਦੇ ਪਰਿਵਾਰ ਰਹਿ ਗਏ ਸਨ, ਉਹਨਾਂ ਨੂੰ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਵੱਲੋਂ ਕੀਤੇ ਵਾਅਦੇ ਦੇ ਅਨੁਸਾਰ 10-10 ਲੱਖ ਰੁਪਏ ਮੁਆਵਜ਼ਾ ਰਾਸ਼ੀ ਦੇ ਚੈੱਕ ਦਿੱਤੇ ਗਏ।
ਬੀਤੇ ਕੁਝ ਦਿਨ ਪਹਿਲਾਂ ਸੂਬੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਨਾਲ 2 ਦਰਜਨ ਤੋਂ ਵੱਧ ਮੌਤਾਂ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਵਿੱਚ ਅੱਜ ਅੰਕੜਾ ਸਾਹਮਣੇ ਆਇਆ ਕਿ 27 ਲੋਕਾਂ ਦੀ ਇਸ ਜ਼ਹਿਰੀਲੀ ਸ਼ਰਾਬ ਦੇ ਕਾਰਨ ਜਾਨ ਚਲੀ ਗਈ। ਉੱਥੇ ਇਸ ਘਟਨਾ ਤੋਂ ਬਾਅਦ ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਇਸ ਘਟਨਾ ਦੇ ਪੀੜਤ ਪਰਿਵਾਰਾਂ ਲਈ ਮਦਦ ਦੇ ਹੱਥ ਵਧਾਏ ਸਨ, ਤਾਂ ਉੱਥੇ ਹੀ ਪੰਜਾਬ ਪੁਲਿਸ ਵੀ ਐਕਸ਼ਨ ਦੇ ਵਿੱਚ ਹੈ। ਇਸ ਵਿੱਚ ਪੰਜਾਬ ਸਰਕਾਰ ਨੇ ਜਿੱਥੇ ਪੀੜਤ ਪਰਿਵਾਰਾਂ ਲਈ 10-10 ਲੱਖ ਰੁਪਏ ਦੀ ਸਹਾਇਤਾ ਰਾਸ਼ੀ ਤੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਾ ਐਲਾਨ ਕੀਤਾ, ਤਾਂ ਉੱਥੇ ਹੀ ਪੁਲਿਸ ਵੱਲੋਂ ਹੁਣ ਤੱਕ 18 ਗ੍ਰਿਫਤਾਰੀ ਕੀਤੀ ਜਾ ਚੁੱਕੀਆਂ ਨੇ। ਇੱਥੋਂ ਤੱਕ ਕਿ ਅਫਸਰਾਂ ਨੂੰ ਵੀ ਸਸਪੈਂਡ ਕਰਨ ਦੀ ਗੱਲ ਸਾਹਮਣੇ ਆਈ ਹੈ।
ਅੱਜ ਆਪਾਂ ਮਜੀਠਾ ਹਲਕੇ ਦੇ ਭਗਵਾ ਪਿੰਡ ਦੇ ਵਿੱਚ ਜਿਹੜੇ ਇਸ ਪਿੰਡ ਤੋਂ ਸਾਡੇ ਕੁਝ ਪਿਛਲੇ ਦਿਨੀ ਵਾਪਰੀ ਘਟਨਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਜਿਹੜੇ ਸਾਡਾ ਸਾਥ ਛੱਡ ਕੇ ਬੰਦੇ, ਉਹਨਾਂ ਦੇ ਪਰਿਵਾਰਾਂ ਨੂੰ ਮੁੱਖ ਮੰਤਰੀ ਸਾਹਿਬ ਨੇ ਜੋ ਅਨਾਉਂਸ ਕੀਤਾ ਸੀਗਾ, ਉਸ ਦਿਨ ਇਹਨਾਂ ਦੇ ਚੈੱਕ ਰਹਿ ਗਏ ਸੀਗੇ। ਮੈਂ ਉਹ ਚੈੱਕ ਦੇਣ ਵਾਸਤੇ ਆਇਆ 10-10 ਲੱਖ ਰੁਪਏ ਦੇ, ਔਰ ਇਹਨਾਂ ਪਰਿਵਾਰਾਂ ਨੂੰ ਕਿਹਾ ਕਿ ਮੁੱਖ ਮੰਤਰੀ ਨੇ ਜੋ ਵੀ ਹਦਾਇਤਾਂ ਜਿਹੜੀਆਂ, ਜੋ ਵੀ ਮੁਆਵਜ਼ਾ ਇਹਨਾਂ ਲਈ ਜਾਰੀ ਕੀਤਾ ਹੈ, ਉਹ ਹਰ ਚੀਜ਼ ਇਹਨਾਂ ਨੂੰ ਮਿਲੂਗੀ। ਇਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਪ੍ਰਬੰਧ ਕਰਾਂਗੇ। ਇਹਨਾਂ ਦਾ ਜਿਹੜਾ ਉਸ ਨੇ ਵੀ ਕਿਹਾ ਸੀਗਾ ਕਿ ਜਿਹੜਾ ਖਰਚਾ ਇਹਨਾਂ ਦਾ ਸੰਸਕਾਰ ਤੇ ਭੋਗ ਤੇ ਆ, ਉਹ ਵੀ ਜਿਹੜਾ ਆਪਾਂ ਕਰਾਂਗੇ। ਇੱਕ ਮੁੱਖ ਮੰਤਰੀ ਸਾਹਿਬ ਨੇ ਉਸ ਦਿਨ ਕਿਹਾ ਸੀਗਾ ਕਿ ਜੇ ਕਿਸੇ ਦਾ ਮਕਾਨ ਕੱਚਾ ਜਾਂ ਖਰਾਬ ਹੈ ਗਰੀਬ ਦਾ, ਉਹਦਾ ਮਕਾਨ ਵੀ ਜਿਹੜਾ ਉਹ ਠੀਕ ਕਰਾ ਕੇ ਦਾਂਗੇ। ਮਕਾਨਾਂ ਦੇ ਬਾਰੇ ਤਹਿਸੀਲਦਾਰ ਸਾਹਿਬ ਦੀ ਮੈਂ ਡਿਊਟੀ ਲਾਈ ਹੈ, ਸਰਪੰਚ ਸਾਹਿਬ ਨੂੰ ਨਾਲ ਲੈ ਕੇ ਉਹ ਮਤਲਬ ਜਿਹੜਾ ਉਹਨਾਂ ਦੀ ਰਿਪੋਰਟ ਬਣਾਉਣਗੇ, ਉਹ ਆਪਾਂ ਜਲਦੀ ਕਰ ਦਾਂਗੇ। ਅਸੀਂ ਅੱਜ ਆਏ ਸੀ, ਮੇਰੇ ਨਾਲ ਹਲਕਾ ਇੰਚਾਰਜ ਸਾਡੀ ਪਾਰਟੀ ਦੇ ਸਰਦਾਰ ਜੋਗਿੰਦਰਪਾਲ ਸਿੰਘ ਜੱਗਾ ਜੀ, ਸਰਪੰਚ ਸਾਹਿਬ ਸਰਦਾਰ ਪ੍ਰਨਾਮ ਸਿੰਘ ਨੰਬਰਦਾਰ ਜੀ, ਸਾਰੇ ਤੇ ਪਿੰਡਾਂ ਦੇ ਜਿਹੜੇ ਇੱਥੇ ਇਹਨਾਂ ਪਰਿਵਾਰਾਂ ਦੀ ਮਦਦ ਕਰਨ ਵਾਸਤੇ ਆਏ ਸੀ।
ਇਹ ਕਿੰਨੇ ਲਾਭਪਾਤਰੀ ਨੂੰ ਦਿੱਤੇ ਜੀ ਅੱਜ?
ਅੱਛਾ,
ਬਾਕੀ ਕਿੰਨੇ ਰਹਿ ਗਏ?
ਬਾਕੀ ਮੇਰੇ ਖਿਆਲ ਦੋ ਤਿੰਨ ਹੋ ਗਏ, 22, 22 ਤੇ 226 ਪੂਰੇ ਹੋ ਗਏ। ਹਾਂ, ਪੂਰੇ ਹੋ ਗਏ।
ਮੰਤਰੀ ਧਾਲੀਵਾਲ ਨੇ ਕਿਹਾ ਕਿ ਸਰਕਾਰ ਵੱਲੋਂ ਨਾ ਸਿਰਫ ਮ੍ਰਿਤਕਾਂ ਦੇ ਸੰਸਕਾਰ ਅਤੇ ਭੋਗ ਦਾ ਖਰਚਾ ਉਠਾਇਆ ਜਾ ਰਿਹਾ ਹੈ, ਸਗੋਂ ਜਿਨ੍ਹਾਂ ਪਰਿਵਾਰਾਂ ਵਿੱਚ ਬੱਚੇ ਛੋਟੇ ਨੇ ਉਹਨਾਂ ਦੀ ਪੜ੍ਹਾਈ ਦਾ ਭਾਰ ਵੀ ਸਰਕਾਰ ਦੇ ਮੋਢਿਆਂ ਤੇ ਹੋਵੇਗਾ। ਉਹਨਾਂ ਇਹ ਵੀ ਦੱਸਿਆ ਹੈ ਕਿ ਜੋ ਲੋਕ ਹਸਪਤਾਲਾਂ ਵਿੱਚ ਇਲਾਜ ਕਰਵਾ ਰਹੇ ਨੇ ਉਹਨਾਂ ਨੂੰ 2-2 ਲੱਖ ਰੁਪਏ ਦੀ ਰਾਸ਼ੀ ਦਿੱਤੀ ਗਈ ਹੈ। ਇਸ ਦੇ ਨਾਲ ਹੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਸਖਤ ਰਵੱਈਆ ਅਪਣਾਉਂਦੇ ਹੋਏ ਕਿਹਾ ਕਿ ਕਿਸੇ ਵੀ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਪੰਜਾਬ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਨੇ ਮੌਨਸੂਨ ਦੇ ਮੱਦੇਨਜ਼ਰ ਸ਼ਹਿਰ ਦੀ ਵੱਡੀ ਅਤੇ ਛੋਟੀ ਨਦੀ ਦੇ ਪ੍ਰਬੰਧਾਂ ਦਾ ਮੌਕਾ ਉੱਤੇ ਜਾ ਕੇ ਜਾਇਜ਼ਾ ਲਿਆ ਤੇ ਨਾਲ ਹੀ ਉਹਨਾਂ ਪ੍ਰਸ਼ਾਸਨ ਨੂੰ ਸਖਤ ਹੁਕਮ ਦਿੱਤੇ ਕਿ ਬਰਸਾਤ ਤੋਂ ਪਹਿਲਾਂ ਹਰ ਤਿਆਰੀ ਮੁਕੰਮਲ ਹੋਵੇ, ਤਾਂ ਜੋ ਕਿਸੇ ਵੀ ਘਰ ਤੱਕ ਪਾਣੀ ਦੀ ਤਬਾਹੀ ਨਾ ਪਹੁੰਚੇ, ਤੇ ਅਧਿਕਾਰੀਆਂ ਨੂੰ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਗਿਆ ਕਿ ਕੰਮ ਸਿਰਫ ਕਾਗਜ਼ਾਂ ਤੱਕ ਸੀਮਤ ਨਾ ਰਹੇ, ਜ਼ਮੀਨ ਤੇ ਵੀ ਨਜ਼ਰ ਆਵੇ।
ਸਿਹਤ ਮੰਤਰੀ ਨੇ ਕਿਹਾ ਕਿ ਸਰਕਾਰ ਪੂਰੀ ਤਰ੍ਹਾਂ ਚੌਕਸ ਹੈ ਅਤੇ ਪਟਿਆਲਾ ਵਿੱਚ ਦੁਬਾਰਾ ਹੜ੍ਹ ਵਰਗੀ ਸਥਿਤੀ ਪੈਦਾ ਨਹੀਂ ਹੋਣ ਦਿੱਤੀ ਜਾਏਗੀ। ਉਨ੍ਹਾਂ ਡਰੇਨੇਜ ਤੇ ਹੋਰ ਵਿਭਾਗਾਂ ਦੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਹੈ ਕਿ ਮਈ ਮਹੀਨੇ ਦੇ ਅੰਦਰ ਹੀ ਨਦੀਆਂ ਦੀ ਸਫਾਈ ਦਾ ਕੰਮ ਮੁਕੰਮਲ ਕੀਤਾ ਜਾਵੇ। ਜਿੱਥੇ ਬੰਨ੍ਹ ਬਣਾਉਣ ਦੀ ਲੋੜ ਹੈ, ਉੱਥੇ ਤੁਰੰਤ ਕੰਮ ਸ਼ੁਰੂ ਕੀਤਾ ਜਾਵੇ।
ਮੈਂ ਇੱਕ ਡਾਕਟਰ ਹੋਣ ਦੇ ਨਾਤੇ ਇਹਦੀ ਪੂਰੀ ਸਾਇੰਟੀਫਿਕ ਸਟੱਡੀ ਕਰਕੇ ਮੈਨੂੰ ਲੱਗਿਆ ਵੀ ਇਹ ਮਤਲਬ ਜਿਹੜੇ ਪਟਿਆਲੇ ਨੂੰ ਹੜ੍ਹਾਂ ਦੀ ਮਾਰ ਹੈ, ਇਹ ਸਾਡੀ ਕਿਸਮਤ ਮਾੜੀ ਨਹੀਂ ਹੈ, ਨਾ ਕੋਈ ਇਹ ਕੋਈ ਕਰੋਪੀ ਹੈ, ਇਹ ਉਹਨਾਂ ਦੀ ਮਾਰ ਹੈ ਜਿਹੜੇ ਜਦੋਂ ਜਦੋਂ ਨਦੀ ਮਤਲਬ ਚੜ੍ਹ ਜਾਂਦੀ ਹੈ ਤੇ ਨੱਥ ਚੂੜਾ ਦੇਣ ਵਾਲੇ ਉਹਨਾਂ ਦੀ ਮਾਰ ਹੈ। ਇਹ ਗਵਰਨਮੈਂਟ ਦੀਆਂ ਜਿਹੜੀਆਂ ਗਲਤ ਪਾਲਿਸੀਜ਼ ਆ, ਉਹਦੀ ਮਾਰ ਹੈ। ਔਰ ਇਹ ਜਿਹੜੀ ਪਟਿਆਲਾ ਕੀ ਰਾਓ ਹੈ, ਇਹ ਚੰਡੀਗੜ੍ਹ ਤੋਂ ਚੱਲਦੀ ਆ, ਮੋਹਾਲੀ, ਫਤਿਹਗੜ੍ਹ ਸਾਹਿਬ, ਫਿਰ ਇਹ ਪਟਿਆਲੇ ਚ ਆਉਂਦੀ ਆ, ਜਿਹੜੀ ਕਿ ਗੁਰਦੁਆਰਾ ਆਕੜ ਸਾਹਿਬ ਤੋਂ ਉਧਰੋਂ ਆਪਣੇ ਐਂਟਰ ਕਰਦੀ ਆ। ਔਰ ਇਹਦੀਆਂ ਬਹੁਤ ਸਾਰੀਆਂ ਟ੍ਰਿਬਿਊਟਰੀਜ਼ ਜਿਹੜੀਆਂ ਛੋਟੇ ਛੋਟੀਆਂ ਇਹਦੇ ਚ ਪਾਣੀ ਪੈਂਦੀਆਂ ਹੈਗੀਆਂ, ਤੇ ਉਹਦੀ ਸਾਰੀ ਸਾਇੰਟੀਫਿਕ ਮੈਨੇਜਮੈਂਟ ਕਰਾਂਗੇ ਜੀ। ਇੱਕ ਤਾਂ ਚੰਡੀਗੜ੍ਹ ਤੋਂ ਲੈ ਕੇ ਪਟਿਆਲੇ ਤੱਕ ਆਉਣ ਤੱਕ ਇਹਦੇ ਤੇ ਘੱਟੋ ਘੱਟ 1000 ਖੂਹ ਬਣਾਵਾਂਗੇ, ਜਿਹੜੇ 15 ਬਾਈ 30 ਫੁੱਟ ਦੇ ਹੋਣਗੇ, ਜਿਨ੍ਹਾਂ ਦੇ ਵਿੱਚ ਜਿਹੜੀ ਇੱਟਾਂ ਦੀ ਜਾਲੀ ਬਣੇਗੀ ਔਰ ਉਹ 1.5 1.5, 2-2 ਲੱਖ, 5-5 ਲੱਖ ਲੀਟਰ ਪਾਣੀ ਪੀਣਗੇ। ਔਰ ਦੂਜਾ ਇਹਦਾ ਮੇਨ ਇਸ਼ੂ ਸੀਗਾ ਜੀ, ਜਿਹੜਾ ਇਸ ਵੇਲੇ ਅਸੀਂ ਖੜੇ ਹਾਂ ਡੀਅਰ ਪਾਰਕ, ਉਹਦੇ ਨਾਲ ਜਿਹੜੀ ਲੱਗਦੀ ਹੈ, ਇੱਥੇ ਆ ਕੇ ਬਹੁਤ ਇਹਦਾ ਜਿਹੜਾ ਹੈਗਾ ਛੋਟੀ ਹੋ ਜਾਂਦੀ ਹੈ ਨਦੀ। ਪਿੱਛੋਂ ਜਿੰਨਾ ਪਾਣੀ ਆਂਦਾ, ਇਹਦੀ ਕਪੈਸਿਟੀ ਤੀਜਾ ਚੌਥਾ ਹਿੱਸਾ ਰਹਿ ਜਾਂਦੀ ਹੈ, ਉਹਨੂੰ ਡਾਫ ਕਹਿੰਦੇ ਆ ਜੀ। ਇੱਥੇ ਡਾਫ ਲੱਗ ਜਾਂਦੀ ਹੈ, ਰੋਕ ਲੱਗ ਜਾਂਦੀ ਹੈ, ਤੇ ਉਹਦੇ ਨਾਲ ਜਿਹੜਾ ਹੈਗਾ ਜਿੰਨੀਆਂ ਵੀ ਤੁਹਾਡੀਆਂ ਕਲੋਨੀਆਂ ਆਉਂਦੀਆਂ, ਚਾਹੇ ਉਹ ਅਰਬਨ ਅਸਟੇਟ ਹੈ ਜੀ, ਫਰੈਂਡਸ ਕਲੋਨੀ ਹੈ, ਗੋਬਿੰਦ ਨਗਰ ਹੈ, ਅੱਗੇ ਆ ਕੇ ਜਿਹੜਾ ਤੁਹਾਡਾ ਮਤਲਬ ਜਿੰਨੀਆਂ ਵੀ ਸ਼ਹਿਰ ਵਾਲੇ ਪਾਸੇ ਜਿੰਨੀਆਂ ਕਲੋਨੀਆਂ ਪੈਂਦੀਆਂ, ਤੇਜਬਾਗ ਕਲੋਨੀ, ਸਾਰੀਆਂ ਜਿੰਨੀਆਂ ਵੀ ਪੈਂਦੀਆਂ, ਉਹ ਸਾਰੀਆਂ ਡੁੱਬ ਜਾਂਦੀਆਂ ਇਹਦੇ ਜਿਹੜੀਆਂ ਨਦੀ ਦੇ ਉਸ ਪਰਲੇ ਪਾਸੇ ਪੈਂਦੀਆਂ। ਤੇ ਕਈ ਵਾਰੀ ਤਾਂ ਜਿਹੜਾ ਇੱਕ ਵਾਰ ਸੀਗਾ 93 94 ਵਾਲਿਆਂ ਦੇ ਵਿੱਚ ਤਾਂ ਪੂਰਾ ਸ਼ਹਿਰ ਡੁੱਬ ਗਿਆ ਸੀ ਇਹਦੇ ਚ, ਤ੍ਰਿਪੜੀ ਵਾਲਾ ਏਰੀਆ, ਗੁਰੂ ਨਾਨਕ ਨਗਰ ਸਾਰਾ। ਤੇ ਇਹਦੀ ਕਪੈਸਿਟੀ ਅਸੀਂ ਉਨੀ ਕਰ ਰਹੇ ਹਾਂ ਜਿੰਨੀ ਇਨਲੈਟ ਤੇ ਆ। ਜਿੰਨੀ ਦੌਲਤਪੁਰ ਹੈੱਡ ਤੇ ਹੋਏਗੀ, ਉਨੀ ਇੱਥੇ ਹੋਏਗੀ, ਤਾਂ ਕਿ ਪਾਣੀ ਅੱਗੇ ਲੰਘ ਜਾਏ, ਘੱਗਰ ਵਿੱਚ ਜਾਣਾ ਹੈ। ਤੇ ਇਸ ਤੋਂ ਸਿਵਾਏ ਸਾਡੀ ਕੋਸ਼ਿਸ਼ ਹੈ ਕਿ ਅਸੀਂ ਪਾਣੀ ਨੂੰ ਹਾਰਵੈਸਟ ਕਰਾਂਗੇ, ਸਾਰੇ ਪੁਆਇੰਟ ਤੇ ਹਾਰਵੈਸਟ ਕਰਾਂਗੇ। ਤੇ ਮੈਂ ਪਟਿਆਲੇ ਦੇ ਜਿਹੜੇ ਵਸਨੀਕ ਆ, ਉਹਨਾਂ ਨੂੰ ਮੈਂ ਯਕੀਨ ਦਵਾਨਾ ਕਿ ਪਟਿਆਲੇ ਨੂੰ ਨਾ ਤਾਂ ਹੜ੍ਹਾਂ ਦੀ ਮਾਰ ਪਏਗੀ ਤੇ ਨਾ ਉਹਨਾਂ ਲੀਡਰਾਂ ਦੀ ਮਾਰ ਪਏਗੀ ਜਿਨ੍ਹਾਂ ਨੇ ਸਾਨੂੰ ਇਹ ਕੁਦਰਤ ਦਾ ਸਰਾਪ ਸਾਨੂੰ ਦੱਸਦੇ ਰਹੇ ਅੱਜ ਤੱਕ। ਇਹ ਕੁਦਰਤ ਦਾ ਸਰਾਪ ਨਹੀਂ, ਉਹਨਾਂ ਲੀਡਰਾਂ ਦਾ, ਉਹਨਾਂ ਦੀ ਲੀਡਰਸ਼ਿਪ ਦਾ ਸਰਾਪ ਸੀਗਾ, ਜਿਹੜੇ ਅੱਜ ਤੱਕ ਸਾਨੂੰ ਗੁੰਮਰਾਹ ਕਰਦੇ ਰਹੇ ਆ ਸੋਨੇ ਦੇ ਨੱਥ ਚੂੜੇ ਦੇ ਕੇ। ਤੇ ਅਸੀਂ ਇਹਦਾ ਇੱਕ ਵਿਗਿਆਨਿਕ ਹੱਲ ਕਰਾਂਗੇ ਔਰ ਪੱਕਾ ਹੱਲ ਕਰਾਂਗੇ। ਪਟਿਆਲੇ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਹੜ੍ਹਾਂ ਦੀ ਪ੍ਰੋਬਲਮ ਨਹੀਂ ਆਊਗੀ, ਪਰ ਜਿਹੜਾ ਉਹਨਾਂ ਦੇ ਆਉਣ ਵਾਸਤੇ ਅਸੀਂ ਕਰੋੜਾਂ ਲੀਟਰ ਜਿਹੜਾ ਪਾਣੀ ਆ, ਉਹ ਜ਼ਮੀਨ ਦੇ ਨੀਚੇ ਜਮ੍ਹਾਂ ਕਰਾ ਦਾਂਗੇ। ਜਿਵੇਂ ਆਪਾਂ ਆਪਣੇ ਬੱਚਿਆਂ ਲਈ ਬੈਂਕ ਵਿੱਚ ਐਫਡੀ ਕਰਾਉਂਦੇ ਹਾਂ, ਅਸੀਂ ਪਾਣੀ ਦੀ ਐਫਡੀ ਕਰਾ ਕੇ ਜਾਏਗੀ ਭਗਵੰਤ ਮਾਨ ਸਰਕਾਰ, ਅਰਵਿੰਦ ਕੇਜਰੀਵਾਲ। ਇਹ ਉਹਨਾਂ ਦੀ ਜਿਹੜੀ ਦੂਰ ਅੰਦੇਸ਼ੀ ਆ, ਜਿਹੜੀ ਉਹਨਾਂ ਦੀ ਮਤਲਬ ਇੱਕ ਸਾਇੰਟੀਫਿਕ ਅਪਰੋਚ ਹੈ, ਉਹਦਾ ਰਿਜ਼ਲਟ ਹੈ ਕਿ ਅਸੀਂ ਜਿਹੜਾ ਹੈਗਾ ਇਹ ਕੰਮ ਸਾਰਾ ਕਰ ਪਾ ਰਹੇ ਹਾਂ। ਤੇ ਮੈਂ ਸਾਰਿਆਂ ਨੂੰ ਯਕੀਨ ਦਵਾਨਾ ਪਟਿਆਲੇ ਵਾਲਿਆਂ ਨੂੰ ਕਿ ਪਟਿਆਲੇ ਦੇ ਵਿੱਚ ਜਿਹੜੇ ਹੜ੍ਹ ਆਣੇ ਆ ਬੰਦ।
ਮੰਤਰੀ ਨੇ ਅੱਗੇ ਕਿਹਾ ਹੈ ਕਿ ਅਰਬਨ ਅਸਟੇਟ, ਪੁੱਡਾ ਇਨਕਲੇਵਸ ਤੇ ਹੋਰ ਕਲੋਨੀਆਂ ਦੀਆਂ ਰੈਜ਼ੀਡੈਂਸ ਵੈਲਫੇਅਰ ਸੁਸਾਇਟੀਆਂ ਨਾਲ ਬੈਠਕ ਕਰਦਿਆਂ ਸਿਹਤ ਮੰਤਰੀ ਨੇ ਮੁਸ਼ਕਲਾਂ ਪਹਿਲ ਦੇ ਆਧਾਰ ਤੇ ਹੱਲ ਕਰਨ ਦਾ ਭਰੋਸਾ ਦਿੱਤਾ ਹੈ।
ਤੁਰਕੀ ਨੂੰ ਪਾਕਿਸਤਾਨ ਨੂੰ ਫੌਜੀ ਮਦਦ ਪ੍ਰਦਾਨ ਕਰਨ ਦੀ ਭਾਰੀ ਕੀਮਤ ਚੁਕਾਉਣੀ ਪੈ ਰਹੀ ਹੈ। ਭਾਰਤ ਦੇ ਵਿੱਚ ਤੁਰਕੀ ਦੇ ਖਿਲਾਫ ਜ਼ੋਰਦਾਰ ਵਿਰੋਧ ਪ੍ਰਦਰਸ਼ਨ ਹੋ ਰਹੇ ਨੇ। ਇਸ ਤੋਂ ਪਹਿਲਾਂ ਜਾਮੀਆ ਤੇ JNU ਵਰਗੀਆਂ ਯੂਨੀਵਰਸਿਟੀਆਂ ਦੇ ਵਿੱਦਿਅਕ ਸੰਬੰਧ ਤੋੜ ਦਿੱਤੇ ਸਨ ਤੇ ਹੁਣ ਇਸ ਸੂਚੀ ਦੇ ਵਿੱਚ ਚੰਡੀਗੜ੍ਹ ਯੂਨੀਵਰਸਿਟੀ ਦਾ ਨਾਮ ਵੀ ਜੁੜ ਗਿਆ ਹੈ।
ਰਾਜ ਸਭਾ ਮੈਂਬਰ ਅਤੇ ਚੰਡੀਗੜ੍ਹ ਯੂਨੀਵਰਸਿਟੀ ਦੇ ਚਾਂਸਲਰ ਸਤਨਾਮ ਸਿੰਘ ਸੰਧੂ ਨੇ ਤੁਰਕੀ ਅਤੇ ਅਜ਼ਰਬਾਈਜਾਨ ਦੀਆਂ 23 ਯੂਨੀਵਰਸਿਟੀਆਂ ਨਾਲ ਅਕਾਦਮਿਕ ਸਹਿਯੋਗ ਲਈ ਸਾਰੇ ਹੀ ਸਮਝੌਤਿਆਂ ਨੂੰ ਰੱਦ ਕਰਨ ਦਾ ਐਲਾਨ ਕੀਤਾ ਹੈ, ਜਿਸ ਵਿੱਚ ਦੇਸ਼ ਦੇ ਹਿੱਤ ਨੂੰ ਸਭ ਤੋਂ ਮਹੱਤਵਪੂਰਨ ਦੱਸਿਆ ਗਿਆ ਹੈ। ਇਹ ਫੈਸਲਾ ਭਾਰਤ ਤੇ ਪਾਕਿਸਤਾਨ ਵਿਚਕਾਰ ਤਣਾਅਪੂਰਨ ਸਥਿਤੀ ਵਿੱਚ ਤੁਰਕੀ ਤੇ ਅਜ਼ਰਬਾਈਜਾਨ ਵੱਲੋਂ ਪਾਕਿਸਤਾਨ ਦੀ ਮਦਦ ਕਰਨ ਦੇ ਵਿਰੋਧ ਵਿੱਚ ਲਿਆ ਗਿਆ ਹੈ। ਸੰਧੂ ਨੇ ਕਿਹਾ ਹੈ ਕਿ ਖੂਨ ਅਤੇ ਸਿੱਖਿਆ ਇਕੱਠੇ ਨਹੀਂ ਵਹਿ ਸਕਦੇ। ਸਾਡੇ ਲਈ ਦੇਸ਼ ਦੇ ਸਨਮਾਨ ਤੋਂ ਵੱਡਾ ਕੁਝ ਵੀ ਨਹੀਂ ਹੈ।
आज चंडीगढ़ यूनिवर्सिटी ने टर्की और अजरबैजान के साथ अपने 23 कोलैबोरेशन को टर्मिनेट करने का फैसला किया है। 23 कोलैबोरेशन के साथ चंडीगढ़ यूनिवर्सिटी का हाईएस्ट कोलैबोरेशन का एक रिश्ता था टर्की और अजरबैजान के साथ, जो आज ख़त्म कर दिया। देश के सम्मान के लिए, राष्ट्र के गर्व के लिए आज चंडीगढ़ यूनिवर्सिटी ने महत्वपूर्ण फैसला लिया है। आज के बाद चंडीगढ़ यूनिवर्सिटी का इन देशों के साथ किसी भी तरह का रिश्ता नहीं रहेगा। हमारा फैकल्टी एक्सचेंज था, हमने रोक दिया है। हमारा जॉइंट रिसर्च था, हमने रोक दिया है। हमारा स्टूडेंट एक्सचेंज था, हमने रोक दिया है। हमारा नॉलेज शेयरिंग था, हमने वो ख़त्म कर दिया है। आज दो तरह की विचारधारा और दो तरह की सोच वाले देश दुनिया के सामने आए हैं। एक तरफ भारत है जो नरेंद्र मोदी जी के नेतृत्व में आतंकवाद के खिलाफ पूरे विश्व की अगुवाई कर रहा है और उसने विश्व के ग्लोबल हेडक्वार्टर जो थे आतंकवाद के, लश्कर तैयबा का और जैश ए मोहम्मद का, उसको तबाह करने का काम किया है। और आज अगर कोई देश, चाहे वो पाकिस्तान है, चाहे वो टर्की है, चाहे वो अजरबैजान है या कोई भी है, अगर कोई देश आतंकवाद की सपोर्ट करने में आगे आया है तो हमारा कोई मतलब नहीं बनता उनके साथ खड़े हुए। लेकिन हमें खुशी है कि आज पूरी दुनिया, पूरा विश्व, क्योंकि ये दोनों संगठन जो आतंकवादी संगठन थे, ये पूरे यूरोप के लिए, पूरे वेस्ट के लिए, पूरी दुनिया के लिए ये एक बड़ी चिंता का विषय था और इसको लीड किया है भारत ने और लीड किया है हमारे आदरणीय प्रधानमंत्री श्री नरेंद्र मोदी जी के निर्णायक नेतृत्व ने। एक निर्णय लिया है। आज पूरा देश जो है सभी धर्मों, रंगों, नस्लों से ऊपर उठकर अपने देश के साथ, देश की एकता के लिए, देश की अखंडता के लिए, देश के सम्मान के लिए आज इकट्ठा हुआ है। और मैं समझता हूँ कि शायद ये बहुत लंबे टाइम के बाद एक ऐसी भावना देश में, एक ऐसी वतन परस्ती देश में देखने को मिल रही है। और इसके लिए मैं देश के नेतृत्व श्री नरेंद्र मोदी जी को, आदरणीय प्रधानमंत्री जी को धन्यवाद भी देना चाहूँगा, आभार भी प्रकट करना चाहूँगा और उनको बधाई भी देना चाहूँगा कि आज हमारे भारत के 140 करोड़ भारतवासियों का जज्बा जो है अपने देश के लिए मर मिटने का, वो बहुत देर बाद देखने को मिला है।
ਅਖੀਰ ਸੰਧੂ ਨੇ ਕਿਹਾ ਹੈ ਕਿ ਪਾਕਿਸਤਾਨੀ ਫੌਜ ਅੱਤਵਾਦੀਆਂ ਨੂੰ ਸਿਖਲਾਈ ਦਿੰਦੀ ਹੈ ਅਤੇ ਦੁਨੀਆ ਵਿੱਚ ਅਸ਼ਾਂਤੀ ਫੈਲਾਉਂਦੀ ਹੈ, ਜਿਸ ਦਾ ਸਬੂਤ ਉਨ੍ਹਾਂ ਨੇ ਅੱਤਵਾਦੀਆਂ ਦੇ ਅੰਤਿਮ ਸੰਸਕਾਰ ਵਿੱਚ ਸ਼ਾਮਲ ਹੋ ਕੇ ਦਿੱਤਾ।
ਸਰਹੱਦ ਪਾਰ ਅੱਤਵਾਦ ਅਤੇ ਆਪਰੇਸ਼ਨ ਸਿੰਦੂਰ ਵਿਰੁੱਧ ਭਾਰਤ ਦੀ ਨਿਰੰਤਰ ਲੜਾਈ ਨੂੰ ਉਤਸ਼ਾਹਿਤ ਕਰਨ ਦੇ ਲਈ ਮੁੱਖ ਭਾਈਵਾਲ ਦੇਸ਼ਾਂ ਦਾ ਦੌਰਾ ਕਰਨ ਵਾਲੇ 7 ਵਫਦਾਂ ਦੇ ਵਿੱਚੋਂ ਇੱਕ ਦੇ ਮੈਂਬਰ ਵਜੋਂ ਚੁਣੇ ਜਾਣ ਉੱਤੇ ਰਾਜ ਸਭਾ ਮੈਂਬਰ ਸਤਨਾਮ ਸਿੰਘ ਸੰਧੂ ਦਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਕਿਹਾ ਕਿ ਮੈਂ ਪ੍ਰਧਾਨ ਮੰਤਰੀ ਮੋਦੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇਹਨਾਂ ਮੁੱਖ ਵਫਦਾਂ ਦੇ ਵਿੱਚੋਂ ਇੱਕ ਦਾ ਹਿੱਸਾ ਬਣਾਇਆ ਤੇ ਮੇਰਾ ਵਫਦ ਸਾਊਦੀ ਅਰਬ, ਬਹਿਰੀਨ, ਅਲਜੀਰੀਆ ਵਰਗੇ ਦੇਸ਼ਾਂ ਦੇ ਵਿੱਚ ਜਾਵੇਗਾ।
ਸਤਨਾਮ ਸਿੰਘ ਸੰਧੂ ਨੇ ਕਿਹਾ ਕਿ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਮੋਦੀ ਨੇ ਵਫਦਾਂ ਦਾ ਗਠਨ ਕੀਤਾ, ਇਸ ਵਿੱਚ ਵੱਖ-ਵੱਖ ਪਾਰਟੀਆਂ ਤੇ ਧਰਮਾਂ ਦੇ ਲੋਕ ਸ਼ਾਮਲ ਨੇ। ਉਹਨਾਂ ਨੇ ਸਾਰਿਆਂ ਨੂੰ ਸ਼ਾਮਲ ਕਰਨ ਦੀ ਕੋਸ਼ਿਸ਼ ਕੀਤੀ ਹੈ।
नहीं, इस बहुत महत्वपूर्ण डेलीगेशन का हिस्सा बनाने के लिए मैं सबसे पहले आदरणीय प्रधानमंत्री श्री नरेंद्र मोदी जी का धन्यवाद करना चाहूँगा, क्योंकि देश का पक्ष रखने के लिए मुझे एक अवसर मिला है और मैं ग्रुप 1 में शामिल हूँ, जिसमें हम Saudi Arabia, Kuwait, Bahrain, Algeria, जिन कंट्रीज़ के साथ हमारे ऑलरेडी बहुत अच्छे रिलेशंस हैं और हमारे बहुत सारे कल्चरल, सोशल, हमारे इकोनॉमिक उनके साथ टाइज़ हैं। और ख़ास करके सऊदी जो है वो 5th हमारा डायस्पोरा कंट्री है, जहाँ पे 25 लाख भारतीय, प्रवासी भारतीय वहाँ पे हैं। कुवैत हमारा 10th largest diaspora वाला कंट्री है, तो हमारे लिए बहुत इंपॉर्टेंट है। और ख़ास करके मिडल ईस्ट के कंट्री जो हैं, जब ऐसे मौके में जब आतंकवाद के खिलाफ भारत ने एक डिसाइसिव एक्शन लिया है और वो आतंकवाद जो स्टेट स्पॉन्सर्ड है, आतंकवाद तो वैसे ही खतरनाक है, लेकिन जब स्टेट स्पॉन्सर्ड आतंकवाद होगा, जैसे पाकिस्तान एक स्टेट स्पॉन्सरिंग बॉडी बन गया है और पाकिस्तान की लैंड पे ग्लोबल हेडक्वार्टर है आतंकवाद के, तो ऐसे में पूरे विश्व में जाकर देश का पक्ष रखने का अवसर मिलना, मैं समझता हूँ कि मेरे लिए एक बड़ी अपॉर्चुनिटी है कि हम जाकर देश ने कैसे आतंकवाद के खिलाफ एक डिसाइसिव एक्शन लिया और उसके पीछे क्या रीज़न रहे हैं और क्या हिस्ट्री है हमारी आतंकवाद के खिलाफ लड़ाई लड़ने की। और मैं समझता हूँ कि देश के प्रधानमंत्री श्री नरेंद्र मोदी जी ने जिस तरीके से डेलीगेशन की सिलेक्शन की है, इसमें ऑल पार्टी डेलीगेशन है, हर धर्म के लोग हैं। आप देखेंगे इसमें मिनॉरिटीज़ के बहुत सारे लोग हैं, इसमें सिख भी हैं, मुसलमान भी हैं, हिंदू भी हैं, महिलाएं भी हैं, हर वर्ग को साथ लेने की कोशिश की है। और मुझे दिख रहा है कि नरेंद्र मोदी जी एक तरफ यहाँ पे विश्व में आतंकवाद के खिलाफ लड़ाई लड़ने वाले फ्रंटियर लीडर बन के सामने आए हैं और वहाँ पे वो अपने देश में एक स्टेटसमैन के तौर पे मुझे नज़र आ रहे हैं, जिन्होंने पूरे देश को इकट्ठा किया है। आज पूरा देश, जो पूरा भारत है, वो आतंकवाद की इस लड़ाई में बिल्कुल इकट्ठा है और अपने नेतृत्व के साथ चट्टान की तरह खड़ा हो गया है।
ਦੱਸ ਦਈਏ ਕਿ ਰਾਜ ਸਭਾ ਮੈਂਬਰ ਸਤਨਾਮ ਸਿੰਘ ਸੰਧੂ ਨੂੰ ਮੁੱਖ ਵਫਦਾਂ ਵਿੱਚੋਂ ਇੱਕ ਦਾ ਹਿੱਸਾ ਬਣਾਇਆ ਗਿਆ ਹੈ, ਜਿਸ ਤਹਿਤ ਉਹਨਾਂ ਦਾ ਵਫਦ ਸਾਊਦੀ ਅਰਬ, ਬਹਿਰੀਨ, ਅਲਜੀਰੀਆ ਵਰਗੇ ਦੇਸ਼ਾਂ ਵਿੱਚ ਜਾਣਗੇ।
ਭਾਰਤੀ ਫੌਜ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉੱਤੇ ਆਪਰੇਸ਼ਨ ਸਿੰਦੂਰ ਦੇ ਨਾਲ ਸੰਬੰਧਿਤ ਇੱਕ ਹੋਰ ਵੀਡੀਓ ਸਾਂਝਾ ਕੀਤਾ ਹੈ ਤੇ ਇਸ ਵੀਡੀਓ ਦੇ ਵਿੱਚ ਫੌਜ ਦੇ ਜਵਾਨ ਅੱਤਵਾਦੀ ਟਿਕਾਣਿਆਂ ਨੂੰ ਪੂਰੀ ਤਰ੍ਹਾਂ ਤਬਾਹ ਕਰਦੇ ਹੋਏ ਵਿਖਾਈ ਜਾ ਰਹੇ ਨੇ। ਭਾਰਤੀ ਫੌਜ ਨੇ ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਲਿਖਿਆ ਹੈ ਕਿ ਯੋਜਨਾ ਬਣਾਈ, ਸਿਖਲਾਈ ਦਿੱਤੀ ਤੇ ਕਾਰਵਾਈ ਕੀਤੀ, ਨਿਆਂ ਹੋਇਆ। ਫੌਜ ਨੇ ਇਹ ਵੀ ਕਿਹਾ ਕਿ ਆਪਰੇਸ਼ਨ ਸਿੰਦੂਰ ਪਾਕਿਸਤਾਨ ਦੇ ਲਈ ਇੱਕ ਅਜਿਹਾ ਸਬਕ ਸੀ ਜੋ ਉਸਨੇ ਦਹਾਕਿਆਂ ਤੋਂ ਨਹੀਂ ਸਿੱਖਿਆ ਸੀ।
ਫੌਜ ਨੇ ਆਪਣੀ ਵੀਡੀਓ ਵਿੱਚ ਕਿਹਾ ਕਿ ਇਹ ਸਭ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਨਾਲ ਸ਼ੁਰੂ ਹੋਇਆ ਸੀ। ਮਨ ਵਿੱਚ ਸਿਰਫ ਇੱਕ ਹੀ ਗੱਲ ਸੀ, ਇਸ ਵਾਰ ਅਸੀਂ ਉਹਨਾਂ ਨੂੰ ਅਜਿਹਾ ਸਬਕ ਸਿਖਾਵਾਂਗੇ ਕਿ ਉਹਨਾਂ ਦੀਆਂ ਪੀੜ੍ਹੀਆਂ ਇਸ ਨੂੰ ਯਾਦ ਰੱਖਣਗੀਆਂ। ਇਹ ਬਦਲੇ ਦੀ ਭਾਵਨਾ ਨਹੀਂ ਸੀ, ਇਹ ਨਿਆਂ ਸੀ। 9 ਮਈ ਨੂੰ ਰਾਤ 9 ਵਜੇ ਦੇ ਕਰੀਬ ਭਾਰਤੀ ਫੌਜ ਨੇ ਜੰਗਬੰਦੀ ਦੀ ਉਲੰਘਣਾ ਕਰਨ ਵਾਲੀਆਂ ਸਾਰੀਆਂ ਦੁਸ਼ਮਣ ਚੌਕੀਆਂ ਨੂੰ ਤਬਾਹ ਕਰ ਦਿੱਤਾ। ਆਪਰੇਸ਼ਨ ਸਿੰਦੂਰ ਸਿਰਫ ਇੱਕ ਕਾਰਵਾਈ ਨਹੀਂ ਸੀ, ਇਹ ਪਾਕਿਸਤਾਨ ਲਈ ਇੱਕ ਸਬਕ ਸੀ ਜੋ ਉਸਨੇ ਦਹਾਕਿਆਂ ਤੋਂ ਨਹੀਂ ਸਿੱਖਿਆ ਸੀ। ਸੋ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤੀ ਫੌਜ ਨੇ 6-7 ਮਈ ਦੀ ਰਾਤ ਨੂੰ ਆਪਰੇਸ਼ਨ ਸਿੰਦੂਰ ਚਲਾਇਆ। ਇਸ ਕਾਰਵਾਈ ਦੇ ਤਹਿਤ ਪੀਓਕੇ ਵਿੱਚ 9 ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ ਗਿਆ। ਇਸ ਹਮਲੇ ਵਿੱਚ 100 ਤੋਂ ਵੱਧ ਅੱਤਵਾਦੀ ਮਾਰੇ ਗਏ ਸਨ। ਆਪਰੇਸ਼ਨ ਸਿੰਦੂਰ ਤੋਂ ਬਾਅਦ ਪਾਕਿਸਤਾਨ ਨੇ ਲਗਾਤਾਰ ਭਾਰਤੀ ਸ਼ਹਿਰਾਂ ਤੇ ਡਰੋਨ ਤੇ ਮਿਜ਼ਾਈਲਾਂ ਨਾਲ ਹਮਲੇ ਕੀਤੇ, ਜਿਸ ਦਾ ਭਾਰਤੀ ਫੌਜ ਨੇ ਢੁਕਵਾਂ ਜਵਾਬ ਦਿੱਤਾ ਹੈ। ਪਾਕਿਸਤਾਨ ਵੱਲੋਂ ਜੰਗਬੰਦੀ ਦੀ ਅਪੀਲ ਤੋਂ ਬਾਅਦ 10 ਮਈ ਦੀ ਸ਼ਾਮ ਨੂੰ ਦੋਵਾਂ ਦੇਸ਼ਾਂ ਵਿਚਕਾਰ ਜੰਗਬੰਦੀ ਸਮਝੌਤਾ ਹੋਇਆ। ਹਾਲਾਂਕਿ ਉਦੋਂ ਤੱਕ ਭਾਰਤੀ ਫੌਜ ਪਾਕਿਸਤਾਨ ਨੂੰ ਬਹੁਤ ਵੱਡਾ ਨੁਕਸਾਨ ਪਹੁੰਚਾ ਚੁੱਕੀ ਸੀ। ਭਾਰਤੀ ਫੌਜ ਨੇ ਪਾਕਿਸਤਾਨ ਦੇ 11 ਏਅਰ ਬੇਸਾਂ ਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ। ਭਾਰਤ ਨੇ 7 ਮਈ ਨੂੰ ਆਪਰੇਸ਼ਨ ਸਿੰਦੂਰ ਦੇ ਤਹਿਤ ਅੱਤਵਾਦੀ ਠਿਕਾਣਿਆਂ ਤੇ ਸਟੀਕ ਹਮਲੇ ਕੀਤੇ। ਇਹ ਕਾਰਵਾਈ 22 ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਦੇ ਜਵਾਬ ਦੇ ਵਿੱਚ ਕੀਤੀ ਗਈ ਸੀ। ਇਸ ਤੋਂ ਬਾਅਦ ਪਾਕਿਸਤਾਨ ਨੇ 8, 9 ਅਤੇ 10 ਮਈ ਨੂੰ ਭਾਰਤੀ ਫੌਜੀ ਠਿਕਾਣਿਆਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਦਾ ਭਾਰਤੀ ਫੌਜ ਨੇ ਢੁਕਵਾਂ ਜਵਾਬ ਦਿੱਤਾ। ਇਸ ਕਾਰਵਾਈ ਕਾਰਨ ਕਈ ਪਾਕਿਸਤਾਨੀ ਫੌਜੀ ਸੰਸਥਾਪਨਾਵਾਂ ਨੂੰ ਨੁਕਸਾਨ ਪਹੁੰਚਿਆ, ਜਿਨ੍ਹਾਂ ਵਿੱਚ ਹਵਾਈ ਅੱਡੇ, ਰਾਡਾਰ ਸਾਈਟਾਂ ਅਤੇ ਕਮਾਂਡ ਸੈਂਟਰ ਸ਼ਾਮਲ ਨੇ। ਇਸ ਤੋਂ ਘਬਰਾ ਕੇ ਪਾਕਿਸਤਾਨ ਨੇ 10 ਮਈ ਨੂੰ ਭਾਰਤ ਨੂੰ ਜੰਗਬੰਦੀ ਦਾ ਪ੍ਰਸਤਾਵ ਦਿੱਤਾ, ਜਿਸ ਨੂੰ ਦੋਵਾਂ ਦੇਸ਼ਾਂ ਨੇ ਆਪਸੀ ਵਿਚਾਰ ਵਟਾਂਦਰੇ ਤੋਂ ਬਾਅਦ ਲਾਗੂ ਕਰ ਦਿੱਤਾ।
ਹਰਿਆਣਾ ਦੇ ਸੋਨੀਪਤ ਦੇ ਵਿੱਚ ਇੱਕ ਨਿੱਜੀ ਯੂਨੀਵਰਸਿਟੀ ਦੇ ਐਸੋਸੀਏਟ ਪ੍ਰੋਫੈਸਰ ਅਲੀ ਮਹਿਮੂਦਾਬਾਦ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਦੱਸ ਦਈਏ ਕਿ ਇਸ ਪ੍ਰੋਫੈਸਰ ਦੇ ਵੱਲੋਂ ਆਪਰੇਸ਼ਨ ਸਿੰਦੂਰ ਬਾਰੇ ਸੋਸ਼ਲ ਮੀਡੀਆ ਉੱਤੇ ਇੱਕ ਪੋਸਟ ਪਾਈ ਗਈ ਸੀ, ਜਿਸ ਤੋਂ ਬਾਅਦ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਪੁਲਿਸ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਇਹ ਕਾਰਵਾਈ ਭਾਜਪਾ ਯੁਵਾ ਮੋਰਚਾ ਦੇ ਇੱਕ ਆਗੂ ਦੀ ਸ਼ਿਕਾਇਤ ਉੱਤੇ ਕੀਤੀ ਗਈ ਹੈ।
ਹਰਿਆਣਾ ਦੇ ਸੋਨੀਪਤ ਵਿੱਚ ਇੱਕ ਨਿੱਜੀ ਯੂਨੀਵਰਸਿਟੀ ਦੇ ਐਸੋਸੀਏਟ ਪ੍ਰੋਫੈਸਰ ਅਲੀ ਮਹਿਮੂਦਾਬਾਦ ਨੂੰ ਆਪਰੇਸ਼ਨ ਸਿੰਦੂਰ ਬਾਰੇ ਕੀਤੀ ਗਈ ਇੱਕ ਸੋਸ਼ਲ ਮੀਡੀਆ ਪੋਸਟ ਨੂੰ ਲੈ ਕੇ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਇਹ ਕਾਰਵਾਈ ਭਾਜਪਾ ਯੁਵਾ ਮੋਰਚਾ ਦੇ ਇੱਕ ਆਗੂ ਦੀ ਸ਼ਿਕਾਇਤ ਤੇ ਕੀਤੀ ਗਈ ਹੈ। ਰਾਏ ਦੇ ਸਹਾਇਕ ਪੁਲਿਸ ਕਮਿਸ਼ਨਰ ਅਜੀਤ ਸਿੰਘ ਨੇ ਫੋਨ ਤੇ ਕਿਹਾ ਕਿ ਅਲੀ ਖਾਨ ਨੂੰ ਦਿੱਲੀ ਤੋਂ ਗ੍ਰਿਫਤਾਰ ਕੀਤਾ ਗਿਆ। ਉਹਨਾਂ ਕਿਹਾ ਹੈ ਕਿ ਉਸ ਨੂੰ ਆਪਰੇਸ਼ਨ ਸਿੰਦੂਰ ਨਾਲ ਸੰਬੰਧਿਤ ਕੁਝ ਟਿੱਪਣੀਆਂ ਦੇ ਸਬੰਧ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਯੂਨੀਵਰਸਿਟੀ ਨੇ ਇੱਕ ਬਿਆਨ ਵਿੱਚ ਕਿਹਾ ਹੈ ਕਿ ਸਾਨੂੰ ਜਾਣਕਾਰੀ ਮਿਲੀ ਹੈ ਕਿ ਪ੍ਰੋਫੈਸਰ ਅਲੀ ਖਾਨ ਨੂੰ ਸਵੇਰੇ ਹੀ ਪੁਲਿਸ ਨੇ ਹਿਰਾਸਤ ਵਿੱਚ ਲਿਆ। ਅਸੀਂ ਮਾਮਲੇ ਬਾਰੇ ਵਿਸਤ੍ਰਿਤ ਜਾਣਕਾਰੀ ਇਕੱਠੀ ਕਰ ਰਹੇ ਹਾਂ। ਬਿਆਨ ਵਿੱਚ ਕਿਹਾ ਗਿਆ ਹੈ ਕਿ ਯੂਨੀਵਰਸਿਟੀ ਜਾਂਚ ਵਿੱਚ ਪੁਲਿਸ ਅਤੇ ਸਥਾਨਕ ਅਧਿਕਾਰੀਆਂ ਨਾਲ ਪੂਰਾ ਸਹਿਯੋਗ ਕਰੇਗੀ। ਸੋ ਇਸ ਤੋਂ ਪਹਿਲਾਂ ਹਰਿਆਣਾ ਰਾਜ ਮੰਤਰੀ ਕਮਿਸ਼ਨ ਨੇ ਹਾਲ ਹੀ ਵਿੱਚ ਐਸੋਸੀਏਟ ਪ੍ਰੋਫੈਸਰ ਨੂੰ ਆਪਰੇਸ਼ਨ ਸਿੰਦੂਰ ਸੰਬੰਧੀ ਉਹਨਾਂ ਦੀਆਂ ਟਿੱਪਣੀਆਂ ਤੇ ਨੋਟਿਸ ਭੇਜਿਆ ਸੀ। 12 ਮਈ ਨੂੰ ਜਾਰੀ ਕੀਤੇ ਗਏ ਨੋਟਿਸ ਵਿੱਚ ਜ਼ਿਕਰ ਕੀਤਾ ਗਿਆ ਕਿ ਕਮਿਸ਼ਨ ਨੇ 7 ਮਈ ਨੂੰ ਜਾਂ ਫਿਰ ਇਸ ਦੇ ਆਸ-ਪਾਸ ਅਲੀ ਮੁਖੀ ਰਾਜਨੀਤੀ ਸ਼ਾਸਤਰ ਵਿਭਾਗ, ਅਸ਼ੋਕਾ ਯੂਨੀਵਰਸਿਟੀ ਸੋਨੀਪਤ ਦੁਆਰਾ ਦਿੱਤੇ ਗਏ ਜਨਤਕ ਬਿਆਨਾਂ ਟਿੱਪਣੀਆਂ ਦਾ ਖੁਦ ਨੋਟਿਸ ਲਿਆ ਹੈ। ਕਮਿਸ਼ਨ ਦੀ ਚੇਅਰਪਰਸਨ ਰੇਣੂ ਭਾਟੀਆ ਨੇ ਕਿਹਾ ਕਿ ਅਸੀਂ ਦੇਸ਼ ਦੀਆਂ ਧੀਆਂ ਕਰਨਲ ਸੋਫੀਆ ਕੁਰੈਸ਼ੀ ਅਤੇ ਵਿੰਗ ਕਮਾਂਡਰ ਵਿਓਮਿਕਾ ਸਿੰਘ ਨੂੰ ਸਲਾਮ ਕਰਦੇ ਹਾਂ, ਪਰ ਰਾਜਨੀਤੀ ਸ਼ਾਸਤਰ ਪੜ੍ਹਾਉਣ ਵਾਲੇ ਪ੍ਰੋਫੈਸਰ ਨੇ ਉਹਨਾਂ ਲਈ ਜਿਸ ਤਰ੍ਹਾਂ ਦੇ ਸ਼ਬਦ ਵਰਤੇ ਨੇ, ਮੈਨੂੰ ਉਮੀਦ ਸੀ ਕਿ ਉਹ ਘੱਟੋ-ਘੱਟ ਅੱਜ ਕਮਿਸ਼ਨ ਦੇ ਸਾਹਮਣੇ ਪੇਸ਼ ਹੋਣਗੇ ਅਤੇ ਅਫਸੋਸ ਪ੍ਰਗਟ ਕਰਨਗੇ। ਸੋ ਅਲੀ ਦੀਆਂ ਟਿੱਪਣੀਆਂ ਕਮਿਸ਼ਨ ਦੇ ਨੋਟਿਸ ਨਾਲ ਜੁੜੀਆਂ ਸਨ, ਜਿਨ੍ਹਾਂ ਵਿੱਚੋਂ ਇੱਕ ਵਿੱਚ ਕਿਹਾ ਗਿਆ ਸੀ ਕਿ ਕਰਨਲ ਕੁਰੈਸ਼ੀ ਦੀ ਪ੍ਰਸ਼ੰਸਾ ਕਰਨ ਵਾਲੇ ਸੱਜੇ ਪੱਖੀ ਲੋਕਾਂ ਨੂੰ ਭੀੜ ਦੁਆਰਾ ਕੀਤੀ ਗਈ ਹੱਤਿਆ ਅਤੇ ਜਾਇਦਾਦਾਂ ਨੂੰ ਮਨਮਾਨੇ ਢੰਗ ਨਾਲ ਢਾਉਣ ਦੇ ਪੀੜਤਾਂ ਲਈ ਸੁਰੱਖਿਆ ਦੀ ਮੰਗ ਕਰਨੀ ਚਾਹੀਦੀ ਹੈ। ਐਸੋਸੀਏਟ ਪ੍ਰੋਫੈਸਰ ਨੇ ਕਰਨਲ ਕੁਰੈਸ਼ੀ ਅਤੇ ਵਿੰਗ ਕਮਾਂਡਰ ਵਿਓਮਿਕਾ ਸਿੰਘ ਦੀ ਮੀਡੀਆ ਬਰੀਫਿੰਗ ਨੂੰ ਵਿਖਾਵਾ ਦੱਸਿਆ ਸੀ। ਉਹਨਾਂ ਕਿਹਾ ਸੀ ਕਿ ਪਰ ਦਿਖਾਵਟਾਪਣੀ ਨੂੰ ਜ਼ਮੀਨੀ ਹਕੀਕਤ ਵਿੱਚ ਬਦਲਿਆ ਜਾਣਾ ਚਾਹੀਦਾ ਹੈ, ਨਹੀਂ ਤਾਂ ਇਹ ਸਿਰਫ ਪਖੰਡ ਹੈ।
ਅੱਜ ਦੇ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।